ਪਰ ਕਈ ਲੋਕਾਂ ਨੂੰ ਖੁਸ਼ੀ ਬਹੁਤ ਹੋਈ ਕਿ ਸਿਮਰਨਜੀਤ ਸਿੰਘ ਮਾਨ ਹੁਣ ਫਸ ਗਏ। ਹੁਣ ਤੁਸੀਂ ਦੱਸੋ, ਇਹੋ ਜਿਹੇ ਬੰਦਿਆਂ ਦਾ ਕੀ ਕਰ ਸਕਦੇ ਹੈ ਜਿਹੜਾ ਕੁਰਹਿਤ ਦੇ ਉੱਤੇ ਖੁਸ਼ੀ ਮਨਾਉਣ। ਸੋ ਇਹ ਹੋਈ ਹੈ ਤਾਂ ਮੈਂ ਹੱਥ ਜੋੜ ਕੇ ਮਾਫੀ ਵੀ ਮੰਗੀ ਹੈ। ਹੁਣ ਵੀ ਤੁਸੀਂ ਸਾਰੀ ਸੰਗਤ ਹੈ, ਮੈਥੋਂ ਭੁੱਲ ਹੋਈ ਹੈ, ਮੇਰੇ ਪਰਿਵਾਰ ਤੋਂ ਭੁੱਲ ਹੋਈ ਹੈ, ਮੈਂ ਇਸ ਤੋਂ ਮਾਫੀ ਮੰਗਦਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, 12 ਤਰੀਕ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਹੈ। ਇਹ ਜਨਮ ਦਿਨ ਕਿਉਂ ਮਨਾਇਆ ਗਿਆ? ਕਿਉਂ ਕਰਕੇ ਉਸ ਸਮੇਂ ਦੇ ਵਿੱਚ ਜਦੋਂ ਮੈਂ ਜੇਲ੍ਹ ਦੇ ਵਿੱਚ 1999 ਤੋਂ ਬਾਹਰ ਆਇਆ ਤਾਂ ਜਿੰਨੇ ਵੀ ਵੱਡੇ ਬੰਦੇ ਸੀਗੇ ਸਾਡੇ ਧਰਮ ਦੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਰਿਵਾਰ ਦੇ, ਉਹ ਸਾਰੇ ਕਹਿੰਦੇ ਸੀਗੇ ਕਿ ਸੰਤ ਜਿਉਂਦੇ ਨੇ, ਪਰ ਸੰਤ ਸ਼ਹੀਦ ਹੋ ਚੁੱਕੇ ਸੀਗੇ। ਫਿਰ ਜੇ ਇਹਨਾਂ ਦਾ ਪਰਿਵਾਰ ਤੇ ਟਕਸਾਲ ਕਹਿ ਰਹੇ ਸੀਗੇ ਕਿ ਜਿਉਂਦੇ ਹੈ, ਤੇ ਫਿਰ ਇਹਨਾਂ ਦਾ ਅਸੀਂ ਸੋਗ ਦਾ ਦਿਨ ਤਾਂ ਨਹੀਂ ਸੀ ਮਨਾ ਸਕਦੇ, ਕਿਉਂ ਕਰਕੇ ਉਹ ਕਹਿੰਦੇ ਸੀਗੇ ਜਿਉਂਦੇ ਹੈ। ਫਿਰ ਅਸੀਂ ਸੋਚਿਆ ਕਿ ਜੇ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਦਿਨ ਨਹੀਂ ਮਨਾਵਾਂਗੇ, ਫਿਰ ਤਾਂ ਸਿੱਖ ਭੁੱਲ ਜਾਣਗੇ ਏਡੇ ਵੱਡੇ ਯੋਧੇ ਨੂੰ। ਫਿਰ ਅਸੀਂ ਸਮਝਿਆ ਕਿ ਚਲੋ ਅਸੀਂ ਜਨਮ ਦਿਨ ਮਨਾ ਦਿੰਦੇ ਹਾਂ, ਤੇ ਜਨਮ ਦਿਨ ਦੇ ਉੱਤੇ ਤਾਂ ਕੋਈ ਰੋਕ ਨਹੀਂ ਸੀ ਲੱਗ ਸਕਦੀ, ਪਰ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਵਿੱਚੋਂ ਹੀ ਸੀਗੇ, ਉਹ ਕਹਿਣ ਲੱਗ ਪਏ ਕਿ ਸਿਮਰਨਜੀਤ ਸਿੰਘ ਮਾਨ ਨੂੰ ਰਵਾਇਤ ਦਾ ਪਤਾ ਨਹੀਂ ਹੈ ਤੇ ਜਨਮ ਦਿਨ ਤਾਂ ਸਿਰਫ ਗੁਰੂਆਂ ਦੇ ਮਨਾਈਦੇ ਹੈ। ਮੈਂ ਕਿਹਾ ਨਾ ਤਾਂ ਤੁਸੀਂ ਸ਼ਹੀਦੀ ਦਿਨ ਮਨਾਉਣ ਦਿਓ, ਨਾ ਸਾਨੂੰ ਉਹਨਾਂ ਦਾ ਜਨਮ ਦਿਨ ਮਨਾਉਣ ਦਿਓ, ਤਾਂ ਫਿਰ ਸੰਤਾਂ ਦਾ ਨਾਂ ਕਿੱਥੇ ਅਸੀਂ ਰੋਸ਼ਨ ਕਰੀਏ ਜਿਸ ਨੇ ਇੰਨੀ ਕੁਰਬਾਨੀ ਕੀਤੀ ਹੈ। ਤੇ ਅੰਤਮ ਉਹਨਾਂ ਦੇ ਲਫ਼ਜ਼ ਸੀਗੇ ਕਿ ਜੇ ਹਿੰਦੁਸਤਾਨ ਦੀ ਹਕੂਮਤ ਦੀ ਫੌਜ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰੂਗੀ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਸੋ ਏਡੇ ਵੱਡੇ ਮਹਾਤਮਾ ਨੇ ਸ਼ਹੀਦੀ ਦੇਣ ਤੋਂ ਪਹਿਲਾਂ ਇਹ ਬਚਨ ਕਹੇ ਹੋਏ, ਇਹ ਅਸੀਂ ਗਵਾ ਤਾਂ ਸਕਦੇ ਨਹੀਂ ਸੀਗੇ।
ਇਸ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਹੁਕਮ ਹੈ, ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ। ਫਿਰ ਕਿਸੇ ਸਿੱਖ ਨੂੰ ਸ਼ੱਕ ਨਹੀਂ ਰਹਿਣ ਦੇਣਾ ਚਾਹੀਦਾ ਕਿ ਅਸੀਂ ਰਾਜ ਕਰਨ ਵਾਲੀ ਫੌਜ ਜਮਾਤ ਹੈਗੀ ਹੈ, ਮਜ਼ਹਬ ਹੈ ਸਾਡਾ। ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਮੁਗਲ ਰਾਜ ਸੀਗਾ। ਉਸ ਸਮੇਂ ਦੇ ਵਿੱਚ ਗੈਰ ਮੁਸਲਮਾਨ ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ। ਛੇਵੇਂ ਪਾਤਸ਼ਾਹ ਨੇ ਸਾਨੂੰ ਘੋੜਾ ਦਿੱਤਾ ਕਿ ਇਹ ਰਾਜ ਕਰਨ ਵਾਲੀ ਨਿਸ਼ਾਨੀ ਹੈ। ਦੋ ਘੋੜੇ ਲਾਹੌਰ ਦੇ ਕਿਲ੍ਹੇ ਦੇ ਵਿੱਚੋਂ ਬਾਬਾ ਬਿਧੀ ਚੰਦ ਕੱਢ ਕੇ ਲੈ ਕੇ ਆਇਆ। ਬਾਦਸ਼ਾਹ ਜਹਾਂਗੀਰ ਦੇ ਘੋੜੇ ਸੀਗੇ। ਦੇਖੋ ਕਿੱਥੋਂ ਤੱਕ। ਹੁਣ ਕੋਈ ਮੋਦੀ ਦੀ ਕਾਰ ਲੈ ਕੇ ਆ ਸਕਦਾ, ਦੱਸੋ ਮੈਨੂੰ? ਪਰ ਜੇ ਗੁਰੂ ਸਾਹਿਬ ਕਿਰਪਾ ਕਰਨਗੇ, ਉਹ ਲੈ ਹੀ ਆਊਗਾ। ਦੂਸਰੀ ਚੀਜ਼, ਕੋਈ ਵੀ ਗੈਰ ਮੁਸਲਮਾਨ ਬਾਜ ਦੇ ਨਾਲ ਸ਼ਿਕਾਰ ਨਹੀਂ ਸੀ ਖੇਡ ਸਕਦਾ। ਛੇਵੇਂ ਪਾਤਸ਼ਾਹ ਨੇ ਸਾਨੂੰ ਬਾਜ ਦਿੱਤਾ। ਕੋਈ ਵੀ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਰੱਖ ਸਕਦਾ, ਕਿਉਂ ਕਰਕੇ ਰਾਜ ਭਾਗ ਦੀ ਨਿਸ਼ਾਨੀ ਹੈ।
ਬੋਲੇ ਸੋ ਨਿਹਾਲ।
ਇਸੇ ਕਰਕੇ ਪਾਰਲੀਮੈਂਟ ਦੇ ਵਿੱਚ ਮੈਨੂੰ ਨਹੀਂ ਲਿਜਾਣ ਦਿੱਤੀ ਕਿ ਇੱਕ ਰਾਜ ਦੇ ਵਿੱਚ ਦੋ ਰਾਜ ਨਹੀਂ ਹੋ ਸਕਦੇ। ਜੇ ਕਿਰਪਾਨ ਅੰਦਰ ਚਲੀ ਜਾਂਦੀ, ਹਿੰਦੂ ਕੱਟੜਵਾਦੀ ਸਮਝਦੇ ਸੀ ਕਿ ਇਹ ਤਾਂ ਫਿਰ ਦੋ ਰਾਜ ਹੋ ਗਏ ਇਸ ਪਾਰਲੀਮੈਂਟ ਦੇ ਵਿੱਚ। ਤੇ ਆਹ ਕਿਰਪਾਨ ਵੀ ਅਸੀਂ ਛਪਾਈ ਹੈ ਕਿ ਇਹ ਸਾਡਾ ਸ਼ਸਤਰ ਹੈ ਤੇ ਰਾਜ ਭਾਗ ਦੀ ਨਿਸ਼ਾਨੀ ਹੈ। ਸੋ ਸ਼ਸਤਰ ਰੱਖਣਾ ਹਰੇਕ ਸਿੱਖ ਦਾ ਫਰਜ਼ ਹੈ, ਬੇਸ਼ੱਕ ਕਿਰਪਾਨ ਹੋਵੇ, ਰਿਵਾਲਵਰ ਹੋਵੇ, ਬੰਦੂਕ ਹੋਵੇ, ਰਾਈਫਲ ਹੋਵੇ, ਕੁਛ ਹੋਵੇ, ਆਪਣੇ ਕੋਲੇ ਜ਼ਰੂਰ ਮਹਾਰਾਜ ਦੀਆਂ ਨਿਸ਼ਾਨੀਆਂ ਹੋਣੀਆਂ ਚਾਹੀਦੀਆਂ। ਹੁਣ ਨਾ ਤਾਂ ਅਸੀਂ ਘੋੜਾ ਰੱਖ ਸਕਦੇ ਹਾਂ, ਪ੍ਰੈਕਟੀਕਲ ਨਹੀਂ ਹੈ, ਨਾ ਬਾਜ ਰੱਖ ਸਕਦੇ ਹਾਂ, ਪਰ ਜਿਹੜੇ ਰੱਖ ਸਕਦੇ ਹੈ ਉਹਨਾਂ ਨੂੰ ਰੱਖਣਾ ਸ਼ੁਰੂ ਕਰ ਦੇਣਾ ਚਾਹੀਦਾ। ਕਿਉਂ ਕਰਕੇ ਹਰੇਕ ਪਿੰਡ ਦੇ ਵਿੱਚ ਮੈਂ ਦੇਖਿਆ ਹੁਣ ਕਿ ਹੁਣ ਘੋੜੇ ਆਪਣੇ ਸਿੰਘ ਰੱਖਣ ਲੱਗ ਪਏ ਹੈ ਤੇ ਗੋਬਿੰਦ ਸਿੰਘ ਨੇ ਵੀ ਘੋੜੇ ਰੱਖਣੇ ਸ਼ੁਰੂ ਕਰਤੇ ਹੈ ਤੇ ਉਸ ਨੇ ਵੀ ਆਪਣਾ ਘਰ ਬਰਨਾਲੇ ਦੇ ਕੋਲੇ ਬਣਾ ਲਿਆ, ਜਿੱਥੇ ਉਹ ਘੋੜੇ ਰੱਖੂਗਾ ਤੇ ਜਿੱਥੇ ਉਹ ਰਿਹਾ ਕਰੂਗਾ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹਦੇ ਵਿੱਚ ਈਰਖਾ ਵੀ ਹੈ, ਸਾਰਾ ਕੁਛ ਹੈ। ਤਾਂ ਮੈਂ ਆਸ ਕਰਦਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਰਗੀ ਕੁਰਬਾਨੀ ਕਿਸੇ ਨੇ ਦਿੱਤੀ ਨਹੀਂ ਸਾਡੇ ਹੁੰਦਿਆਂ, ਸਾਡੇ ਜੀਵਨ ਦੇ ਵਿੱਚ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅੰਦਰ ਵੜ ਕੇ ਸ਼ਹੀਦੀ ਨਹੀਂ ਦਿੱਤੀ। ਜਦੋਂ ਬਹੁਤ ਜ਼ਿਆਦਾ ਫਾਇਰਿੰਗ ਹੋਣ ਲੱਗ ਪਈ ਸੀ, ਫਿਰ ਆਪਣੇ ਸਿੰਘਾਂ ਦੇ ਨਾਲ ਜਿਹੜੇ ਮੋਰਚੇ ਦੇ ਵਿੱਚ ਬੈਠੇ ਸੀਗੇ ਉਹਦੇ ਚੋਂ ਬਾਹਰ ਨਿਕਲੇ ਤੇ ਜਿਹੜੇ ਦੋ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਸਾਹਮਣੇ ਹੈਗੇ ਹੈ, ਉਹਨਾਂ ਦੇ ਵਿਚਾਲੇ ਜਾ ਕੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹਨਾਂ ਦੀ ਹਿੱਕ ਛਾਤੀ ਦੇ ਵਿੱਚ 78 ਗੋਲੀਆਂ ਸੀ। ਤੇ ਇੱਕ ਪਾਕਿਸਤਾਨੀ ਲਿਖਾਰੀ ਲਿਖਦਾ, ਕਹਿੰਦਾ ਪਾਕਿਸਤਾਨ ਦੀ ਲੜਾਈ ਇੰਡੀਆ ਦੇ ਨਾਲ ਬੰਗਲਾਦੇਸ਼ ਦੀ ਹੋਈ, ਸਾਡਾ ਜਰਨੈਲ, ਉਹਦਾ ਨਾਂ ਸੀ ਨਾਜ਼ੀ, ਉਸ ਨੇ 96,000 ਪਾਕਿਸਤਾਨੀ ਫੌਜ ਹਿੰਦੁਸਤਾਨ ਦੇ ਅੱਗੇ ਹੱਥ ਚੱਕ ਕੇ ਸਰੈਂਡਰ ਕਰਤੀ, 96,000। ਪਰ ਉਹ ਲਿਖਾਰੀ ਕਹਿੰਦਾ ਕਿ ਸਾਡੇ ਜਰਨੈਲ ਦੀ ਚੀਚੀ ਦੇ ਉੱਤੇ ਚੀਰ ਆ ਜਾਂਦਾ ਤਾਂ ਵੀ ਅਸੀਂ ਕਹਿੰਦੇ ਕਿ ਸਾਡੇ ਜਰਨੈਲ ਨੇ ਹਿੰਦੁਸਤਾਨ ਦੇ ਨਾਲ ਲੜਾਈ ਕੀਤੀ ਹੈ। ਪਰ ਕਹਿੰਦਾ ਜਰਨੈਲਾਂ ਚੋਂ ਜਰਨੈਲ ਇੱਕ ਹੀ ਹੈ ਜਿਹਦੀ ਹਿੱਕ ਦੇ ਵਿੱਚ 78 ਗੋਲੀਆਂ ਲੱਗੀਆਂ,
ਬੋਲੇ ਸੋ ਨਿਹਾਲ।
ਤੇ ਉਹ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਅਸੀਂ ਬਹੁਤ ਵੱਡੇ ਦਿਨ ਨੂੰ ਮਨਾਉਣ ਜਾ ਰਹੇ ਹਾਂ। ਇਸ ਦਾ ਪ੍ਰਚਾਰ ਕਰੋ, ਪੋਸਟਰ ਤੁਹਾਡੇ ਕੋਲੇ ਆ ਗਏ ਹੈ, ਪਿੰਡਾਂ ਦੇ ਵਿੱਚ ਲਗਾਓ ਔਰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਗਲਤੀਆਂ ਵੀ ਹੁੰਦੀਆਂ, ਭੁੱਲਾਂ ਵੀ ਹੁੰਦੀਆਂ, ਤੇ ਇਹਨਾਂ ਨੂੰ ਮੰਨਣਾ ਵੀ ਬਹੁਤ ਜ਼ਰੂਰੀ ਹੁੰਦਾ।
ਪਹਿਲਾਂ ਦਰਬਾਰ ਸਾਹਿਬ ਦੇ ਹਾਲ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਵੱਡਾ ਹਾਲ ਹੈ, ਉੱਥੇ ਬਹੁਤ ਵੱਡੀ ਮੀਟਿੰਗ ਹੋਈ ਸੀ। ਬਾਦਲ ਸਾਹਿਬ ਵੀ ਸੀਗੇ, ਹੋਰ ਲੀਡਰ ਵੀ ਸੀਗੇ। ਜਦੋਂ ਬਾਦਲ ਸਾਹਿਬ ਬੋਲ ਹਟੇ ਤਾਂ ਫਿਰ ਸਟੇਜ ਸਕੱਤਰ ਉਹਨੇ ਕਿਹਾ ਹੋਰ ਕੋਈ ਨਹੀਂ ਬੋਲੂਗਾ। ਉੱਥੇ ਰੌਲਾ ਪੈ ਗਿਆ। ਜਦੋਂ ਰੌਲਾ ਪੈ ਗਿਆ, ਸਿੰਘਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਬਣਾ ਕੇ ਜਿੱਥੇ ਗੁਰੂ ਸਾਹਿਬ ਵਿਸ਼ਰਾਮ ਕਰਦੇ ਹੈ ਉੱਥੇ ਲੈ ਗਏ। ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਮੈਨੂੰ ਕਿਹਾ ਕਿ ਤੂੰ ਚੰਡੋਇਆ ਸਾਹਿਬ ਦੀ ਬੇਇੱਜ਼ਤੀ ਕਰਤੀ ਹੈ। ਮੈਂ ਕਿਹਾ ਜਥੇਦਾਰ ਸਾਹਿਬ, ਚੰਡੋਆ ਸਾਹਿਬ ਦੀ ਬੇਇੱਜ਼ਤੀ ਮੈਂ ਕਿਵੇਂ ਕਰਤੀ ਹੈ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਤਾਂ ਚਲੀ ਗਈ ਸੀ ਤੇ ਚੰਡੋਏ ਦੀ ਕਿਵੇਂ ਇਹ ਬੇਅਦਬੀ ਹੋਈ ਹੈ? ਕਹਿੰਦੇ ਨਹੀਂ, ਤੂੰ ਕੀਤੀ ਹੈ ਤੇ ਤੂੰ ਹਾਜ਼ਰ ਹੋਏਗਾ। ਮੈਂ ਕਿਹਾ ਮੈਂ ਹਾਜ਼ਰ ਹੋ ਜਾਂਦਾ, ਅਕਾਲ ਤਖਤ ਦਾ ਹੁਕਮ ਹੈ, ਮੈਂ ਹੋ ਜਾਂਦਾ। ਤਾਂ ਜਥੇਦਾਰ ਸਾਹਿਬ ਨੇ ਮੈਨੂੰ ਤਨਖਾਹ ਵੀ ਲਾਈ, ਉਹ ਵੀ ਮੈਂ ਪੂਰੀ ਕੀਤੀ, ਸਾਰਾ ਕੁਝ ਕੀਤਾ। ਪਰ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਜੇ ਗੁਰੂ ਗ੍ਰੰਥ ਸਾਹਿਬ ਤਾਂ ਉੱਥੇ ਗੱਦੀ ਤੇ ਪ੍ਰਕਾਸ਼ ਨਾ ਹੋਵੇ ਤੇ ਫਿਰ ਚੰਡੋਆ ਸਾਹਿਬ ਦੀ ਬੇਅਦਬੀ ਕਿਵੇਂ ਹੋ ਸਕਦੀ ਹੈ? ਕਹਿੰਦੇ ਨਹੀਂ, ਤੂੰ ਕੀਤੀ ਹੈ। ਮੈਂ ਬਹਿਸ ਨਹੀਂ ਕੀਤੀ। ਮੈਂ ਕਿਹਾ ਜੀ ਜਿਹੜੀ ਤਨਖਾਹ ਲਾਉਣੀ ਹੈ ਤੁਸੀਂ ਲਾ ਦਿਓ ਤੇ ਮੈਂ ਪੂਰੀ ਕਰੂੰਗਾ, ਤੇ ਉਹ ਮੈਂ ਪੂਰੀ ਕੀਤੀ। ਸੋ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਮਹਾਰਾਜ ਦੇ ਹੁਕਮ, ਮੀਰੀ ਪੀਰੀ ਦੇ ਅਸੂਲ, ਸਿੱਖੀ ਦੇ ਅਸੂਲਾਂ ਦੇ ਖਿਲਾਫ ਮੈਂ ਤੇ ਮੇਰੇ ਪਰਿਵਾਰ ਨੇ ਕਦੇ ਭੁੱਲ ਨਹੀਂ ਕੀਤੀ ਤੇ ਨਿਮਰਤਾ ਸਹਿਤ ਹੁਕਮ ਮੰਨਿਆ। ਤੇ ਜਦੋਂ ਮੈਂ ਅਸਤੀਫਾ ਦਿੱਤਾ IPS ਤੋਂ, ਮਹਾਰਾਜ ਦਾ ਹੁਕਮ ਲਿਆ, ਨੌਵੇਂ ਪਾਤਸ਼ਾਹ ਦਾ ਹੁਕਮ ਆਇਆ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ।
ਮੈਨੂੰ ਸਮਝ ਆ ਗਈ ਕਿ ਹੁਣ ਹੁਕਮ ਹੈਗਾ ਕਿ ਮੈਂ ਆਪਣੀ ਨੌਕਰੀ ਤੋਂ ਅਸਤੀਫਾ ਦਿਆਂ, ਕਿਉਂਕਿ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਤੇ ਹਿੰਦੂਤਵਾ ਨੇ ਫੌਜਾਂ ਚਾੜਤੀਆਂ, ਬੀਬੀਆਂ ਮਾਰਤੀਆਂ, ਬੱਚੇ ਮਾਰਤੇ ਹੈ, ਬਿਰਧ ਮਾਰਤੇ ਹੈ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਸ਼ਹੀਦ ਕਰਤਾ। ਹੋਰ ਜਿਹੜੇ ਵੱਡੇ ਵੱਡੇ ਬੰਦੇ ਸੀਗੇ ਉਹਨਾਂ ਨੂੰ ਸ਼ਹੀਦ ਕੀਤਾ। ਤਾਂ ਮੈਂ ਅਸਤੀਫਾ ਗੁਰੂ ਸਾਹਿਬ ਦਾ ਹੁਕਮ ਲੈ ਕੇ ਨੌਵੇਂ ਪਾਤਸ਼ਾਹ ਦਾ, ਤਾਂ ਮੈਂ ਅਸਤੀਫਾ ਦਿੱਤਾ। ਸੋ ਮੇਰੀ ਜ਼ਿੰਦਗੀ ਸਿੱਖ ਕੌਮ ਦੇ ਇਤਿਹਾਸ, ਸਿੱਖ ਕੌਮ ਦੇ ਧਰਮ ਦੇ ਨਾਲ ਜੁੜੀ ਹੋਈ ਹੈ ਔਰ ਮੈਂ ਆਸ ਕਰਦਾ ਕਿ ਅਖੀਰਲੇ ਸਮੇਂ ਤੱਕ ਮਹਾਰਾਜ ਇਹੀ ਬਖਸ਼ਿਸ਼ ਮੇਰੇ ਤੇ ਤੇ ਮੇਰੇ ਪਰਿਵਾਰ ਤੇ ਰਹਿਣ ਦੇਣ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ ਜਿਹੜਾ ਤੁਸੀਂ ਅੱਜ ਇੱਥੇ ਮੀਟਿੰਗ ਲਈ ਆਏ ਹੋ। ਤੇ 12 ਤਰੀਕ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਇਸ ਨੂੰ ਬਹੁਤ ਤਕੜਾ ਕਰਕੇ ਕਾਮਯਾਬ ਕਰੋ ਕਿ ਜਿਵੇਂ ਪਤਾ ਲੱਗ ਜੇ ਦਿੱਲੀ ਤੱਕ, ਦੁਨੀਆ ਤੱਕ ਕਿ ਸਾਡੇ ਉੱਤੇ ਜ਼ਬਰ ਹੋਇਆ। ਹੁਣ ਜਿਹੜਾ ਜ਼ਬਰ ਹੋਇਆ, ਇੱਕ ਨਵੀਂ ਚੀਜ਼ ਮੋਦੀ ਤੇ ਉਹਦੀ ਜੁੰਡਲੀ, ਜਿਹਦੇ ਵਿੱਚ ਹਾਜ਼ਰ ਹੈਗੇ ਆ ਅਮਿਤ ਸ਼ਾਹ, ਗ੍ਰਹਿ ਵਜ਼ੀਰ, ਸੁਮਿਤ ਗੋਇਲ ਰੌ ਦਾ ਮੁਖੀ, ਸਾਬਕਾ ਰੌ ਦਾ ਮੁਖੀ, ਮੌਜੂਦਾ ਰਵੀ ਸੁਨਤ ਸਿਨਹਾ, ਜੈ ਸ਼ੰਕਰ ਵਿਦੇਸ਼ ਵਜ਼ੀਰ, ਅਜੀਤ ਡੋਇਲ ਤੇ ਫੌਜ ਦਾ ਵਜ਼ੀਰ ਰਾਜਨਾਥ ਸਿੰਘ। ਇਹਨਾਂ ਨੇ ਹੁਣ ਇੱਕ ਸਕੀਮ ਕੀਤੀ ਹੈ ਕਿ ਜਿਹੜੇ ਸਿੱਖ ਖਾਲਿਸਤਾਨ ਦੀ ਗੱਲ ਕਰਦੇ ਹੈ, ਇੱਥੇ ਹੋਣ ਜਾਂ ਬਾਹਰ ਦੇ ਵਿੱਚ ਹੋਣ, ਉਹਨਾਂ ਨੂੰ ਮਰਵਾ ਦਈਏ। ਤੇ ਇਸ ਪਾਲਿਸੀ ਦੇ ਤਹਿਤ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਕ, ਸੁਖਦੂਲ ਸਿੰਘ ਮੋਗਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ, ਪਰਮਜੀਤ ਸਿੰਘ ਪੰਜਵਾੜ ਤੇ ਲਖਵੀਰ ਸਿੰਘ ਰੋਡੇ ਨੂੰ ਪਾਕਿਸਤਾਨ ਦੇ ਵਿੱਚ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਤੇ ਗੁਰਪ੍ਰੀਤ ਸਿੰਘ ਹਰੀਨੌ ਨੂੰ ਇਹਨਾਂ ਨੇ ਕਤਲ ਕੀਤਾ। ਤੇ ਤੁਹਾਨੂੰ ਪਤਾ ਹੈ, 4-5 ਦਿਨ ਹੋਏ ਸੀਗੇ ਕਿ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਆਪਣੇ ਇੱਕ ਡੇਰੇ ਦੇ ਵਿੱਚ ਗਏ ਸੀਗੇ। ਉਹਨਾਂ ਦੀ ਰੱਖਿਆ ਦੇ ਲਈ ਪੁਲਿਸ ਕਿੰਨੀ ਇਕੱਠੀ ਕੀਤੀ? 8000 ਪੁਲਿਸ ਉੱਥੇ ਉਹਨਾਂ ਦੀ ਰਾਖੀ ਕਰਨ ਦੇ ਲਈ ਗਈ। ਕਿਉਂ ਗਈ? ਕਿਉਂ ਕਰਕੇ ਕਿਸੇ ਨੇ ਆ ਜਿਹੜਾ ਨੈਟ ਹੈ ਇਹਦੇ ਤੇ ਪਾਤਾ ਕਿ ਜਿਹੜਾ ਤੁਸੀਂ ਹਰਦੀਪ ਸਿੰਘ ਨਿੱਜਰ ਦਾ ਕਤਲ ਕੀਤਾ ਉਹਦਾ ਬਦਲਾ ਲਵਾਂਗੇ। ਹੁਣ ਦੱਸੋ, ਇੱਕ ਪ੍ਰਾਈਮ ਮਿਨਿਸਟਰ ਹੋਵੇ, ਆਪਣੇ ਪੰਜਾਬ ਦੇ ਸੂਬੇ ਦੇ ਵਿੱਚ ਜੇ ਜਾਂਦਾ ਹੈ, ਉਹ ਡਰਦਾ ਹੁੰਦਾ ਹੈ। ਪੰਜਾਬ 8000 ਪੁਲਿਸ, ਸਾਰੇ ਬਾਰਡਰ ਦੀ ਫੌਜ ਚੌਕਸੀ ਦੇ ਉੱਤੇ ਹੋ ਜੇ, ਏਅਰ ਫੋਰਸ ਚੌਕਸੀ ਤੇ ਹੋ ਜੇ, ਜਿੰਨਾ ਚਿਰ ਮੋਦੀ ਬਾਹਰ ਨਹੀਂ ਗਿਆ ਵਾਪਸ, ਓਨਾ ਚਿਰ ਆਦਮਪੁਰ ਬੇਸ ਤੋਂ ਹਵਾਈ ਜਹਾਜ਼ ਜੈਟ ਉੱਡਦੇ ਰਹੇ ਕਿ ਬਾਹਰੋਂ ਨਾ ਕਿਤੇ ਕੋਈ ਹਵਾਈ ਜਹਾਜ਼ ਵਾਰ ਕਰ ਦੇ। ਹੁਣ ਇਹ ਛੋਟੀ ਮੋਟੀ ਗੱਲ ਨਹੀਂ ਹੈ, ਇਹ ਹੈ ਕਿ ਸਿੱਖ ਕੌਮ ਅਜੇ ਵੀ ਜਿਉਂਦੀ ਜਾਗਦੀ ਹੈਗੀ ਹੈ। ਤੇ ਅਸੀਂ ਅਮਰੀਕਾ ਨੂੰ ਕਹਿੰਦੇ ਹਾਂ ਕਿ ਉੱਥੇ ਮੋਦੀ ਨੇ ਪੰਨੂ ਨੂੰ ਕਤਲ ਕਰਨਾ ਸੀਗਾ, ਪੰਨੂ ਹੁਣ ਅਮਰੀਕਨ ਸ਼ਹਿਰੀ ਹੈ, ਤੇ ਅਸੀਂ ਅਮਰੀਕਾ ਨੂੰ ਕਿਹਾ ਕਿ ਜੇ ਪੰਨੂ ਨੂੰ ਕਤਲ ਕਰਨਾ ਸੀ ਤਾਂ ਫਿਰ ਤੁਸੀਂ ਅਮਰੀਕਾ ਦੀ ਜਿਹੜੀ ਬਾਦਸ਼ਾਹੀ ਹੈ, ਸੋਵਰੇਨਿਟੀ ਹੈ, ਉਸ ਨੂੰ ਤੋੜਿਆ। ਕਿਉਂ ਕਰਕੇ ਇੰਡੀਆ ਦੇ ਦਸਤੇ ਉੱਥੇ ਜਾ ਕੇ ਅਮਰੀਕਨ ਸ਼ਹਿਰੀ ਨੂੰ ਮਾਰ ਦੇਣ, ਫਿਰ ਅਮਰੀਕਾ ਦੀ ਬਾਦਸ਼ਾਹੀ ਨੂੰ ਤੋੜ ਕੇ ਤੁਸੀਂ ਇਹੋ ਜਿਹਾ ਜ਼ੁਲਮ ਕਰਨ ਲੱਗੇ ਸੀਗੇ। ਤੇ ਅਸੀਂ ਲਿਖਿਆ ਅੱਜ ਵੀ ਲਿਖਿਆ ਕਿ ਜਿਹੜਾ ਅਮਰੀਕਾ ਦੇ ਨਾਲ ਸਮਝੌਤਾ ਹੋਇਆ ਆਹ ਵਪਾਰ ਦਾ, ਇਹਦੇ ਵਿੱਚ ਜਿੰਨਾ ਚਿਰ ਅਮਰੀਕਾ ਮੋਦੀ ਤੇ ਇਸ ਦੀ ਜੁੰਡਲੀ ਜਿਨ੍ਹਾਂ ਦੇ ਨਾਮ ਮੈਂ ਲਏ ਹੈ, ਇਹਦੀ ਤਫਤੀਸ਼ ਨਹੀਂ ਕਰ ਲੈਂਦਾ ਕਿ ਅਮਰੀਕਾ ਦੀ ਬਾਦਸ਼ਾਹੀ ਕਿਉਂ ਤੋੜੀ ਹੈ, ਓਨਾ ਚਿਰ ਅਮਰੀਕਾ ਕੋਈ ਅਸਲਾ ਇੰਡੀਆ ਨੂੰ ਨਾ ਦੇਵੇ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਬੇਸ਼ੱਕ ਸਾਡੇ ਕੋਲੇ ਰਾਜ ਭਾਗ ਨਹੀਂ ਹੈ, ਪਰ ਤਾਂ ਵੀ ਆਪਣੀ ਪਾਰਟੀ ਉਸੇ ਤਰ੍ਹਾਂ ਹੀ ਬੋਲਦੀ ਹੈ ਜਿਵੇਂ ਰਾਜ ਭਾਗ ਹੈਗਾ।
ਬੋਲੇ ਸੋ ਨਿਹਾਲ।
ਸੋ ਮੈਂ ਬਹੁਤ ਰਿਣੀ ਹਾਂ ਤੁਹਾਡਾ ਸਾਰਿਆਂ ਦਾ ਜਿਹੜੇ ਤੁਸੀਂ ਇੱਥੇ ਆਏ ਹੋ, ਤੇ ਖਾਸ ਕਰਕੇ ਬਲਵਿੰਦਰ ਸਿੰਘ ਜੀ ਦਾ, ਲਾਭ ਸਿੰਘ ਜੀ ਦਾ, ਜਸਪ੍ਰੀਤ ਸਿੰਘ ਦਾ, ਜਤਿੰਦਰ ਸਿੰਘ ਦਾ, ਗੁਰਮੇਲ ਸਿੰਘ ਦਾ ਤੇ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਅੱਜ ਸੱਦਿਆ ਤੇ ਮੌਕਾ ਦਿੱਤਾ ਤੁਹਾਡੇ ਕੋਲੇ ਬੋਲਣ ਦਾ। ਤੇ ਫਿਰ ਮੈਂ ਜੋ ਬੇਅਦਬੀ ਕੁਰਹਿਤ ਹੋਈ ਹੈ ਤੁਹਾਨੂੰ ਸੰਗਤ ਸਮਝ ਕੇ ਫਿਰ ਇੱਕ ਵਾਰੀ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।